ਕੱਚੀਆਂ ਉਮਰਾਂ, ਲੂਹੀਆਂ ਦਾੜ੍ਹੀਆਂ ਵਾਲੇ ਉਹ ਘਰਾਂ ਦੇ ਚਿਰਾਗ ਜਦੋਂ ਸਿਵੇ ਬਣ ਗਏ, ਤਾਂ ਮਾਵਾਂ ਨੇ ਆਪਣੀਆਂ ਖਾਲੀ ਬੁੱਕਲਾਂ ਵਿੱਚ ਸਬਰ ਘੁੱਟ ਲਏ। ਮਮਤਾ ਉਹਨਾਂ ਦੀਆਂ ਕੁੱਖਾਂ ਵਿੱਚ ਹੌਂਕਾ ਬਣ ਕੇ ਰਹਿ ਗਈ। ਉਹ ਕੁਲਹਿਣੀ ਰੁੱਤ ਐਸੀ ਆਈ ਕਿ ਭਰ ਜੋਬਨ ਤੇ ਆਏ ਫੁੱਲਾਂ ਨੂੰ ਸਾੜ ਗਈ। ਉਹਨਾਂ ਘਰਾਂ ਦੀਆਂ ਦੇਹਲੀਆਂ ਅੱਜ ਵੀ ਉਹਨਾਂ ਪੁੱਤਾਂ ਨੂੰ ਉਡੀਕਦੀਆਂ। ਉਹ ਪੱਥਰ ਹੋ ਚੁੱਕੇ ਸੀਨਿਆਂ ਵਿੱਚੋਂ ਅੱਜ ਵੀ ਆਉਂਦੇ ਜਾਂਦੇ ਸਾਹਵਾਂ ਨਾਲ ਹਾਏ ਪੁੱਤ, ਹਾਏ ਪੁੱਤ ਦੀਆਂ ਆਵਾਜ਼ਾਂ ਆਉਂਦੀਆਂ। ਉਹ ਅੱਖਾਂ ਦੇ ਤਾਰੇ ਸੀ, ਉਹ ਭਾਵੇਂ ਅੱਖਾਂ ਮੀਚ ਗਏ, ਪਰ ਸੱਚ ਜਾਣਿਓ, ਉਹਨਾਂ ਮਾਵਾਂ ਨੇ ਅੱਜ ਤੱਕ ਅੱਖਾਂ ਨਹੀਂ ਮੀਚੀਆਂ, ਕਦੇ ਅੱਖਾਂ ਨਹੀਂ ਮੀਚੀਆਂ।